ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੰਡਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜੀ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 6-7 7 ਕਿਲੋਮੀਟਰ ਦੀ ਦੂਰੀ ਹੈਗੀ ਆ ਬੰਡਾਲਾ ਪਿੰਡ ਆ। ਮੇਨ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਦੋਸਤੋ ਵੀਰ ਹੁਣਾਂ ਦਾ ਘਰ ਆ, HP petrol pump ਆ। ਸੋ ਤੁਸੀਂ ਕੰਟੈਕਟ ਨੰਬਰ ਜਿਹੜੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ। ਅੱਜ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ ਦੋਸਤੋ, ਬਿਲਕੁਲ 5 ਤੋਂ 7 ਕੁ ਦਿਨ ਤੱਕ ਬਿਲਕੁਲ ਤਿਆਰੀ ਦੇ ਵਿੱਚ ਹੋਵੇਗੀ। ਦਿਨ ਆਪਾਂ ਪੂਰਾ ਵੇਰਵਾ ਬਾਈ ਸਤਨਾਮ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਡਿਟੇਲ ਜਿਹੜੀ ਆ ਇਸ ਮੱਝ ਦੇ ਸੰਬੰਧ ਵਿੱਚ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਘਰੇਲੂ ਮਾਲ ਆ ਦੋਸਤੋ, ਪਸ਼ੂ ਜਿੰਨੇ ਵੀ ਹੈਗੇ ਆ ਸਾਰੇ ਘਰ ਦੇ ਘਰੇਲੂ ਪਸ਼ੂ ਆ। ਸੋ ਅੱਜ 3 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 3:30 ਵਜੇ ਦਾ ਸਮਾਂ ਹੈਗਾ, 3:30 ਮਿੰਟ ਦਾ ਸਮਾਂ ਜਿਹੜਾ ਸ਼ਾਮ ਦਾ ਹੈਗਾ, ਤੇ ਗੱਲਬਾਤ ਬਾਈ ਦੇ ਨਾਲ ਕਰਦੇ ਆ। ਸੋ ਵੱਡੀ ਮੱਝ ਆ, ਠੀਕ ਹੈ ਜੀ। ਇੱਕ ਪਹਿਲਾਂ ਮੈਂ ਤੁਹਾਨੂੰ ਬਾਡੀ ਬਣਤਰ ਪੂਰਾ ਸਟਰਕਚਰ ਜਿਹੜਾ ਮੱਝ ਦਾ ਦਿਖਾ ਦੇਣਾ, ਪੂਰੇ ਵੱਡੇ ਕੱਦ ਕਾਠੀ ਦੀ ਆ। ਸੋ ਪਹਿਲੇ ਸੂਏ ਦੇ ਦੌਰਾਨ ਦੋਸਤੋ ਵਧੀਆ ਮਿਲਕ ਤੇ ਚੱਲੀ ਆ, ਠੀਕ ਆ। ਕੋਈ 16 17 18 ਲੀਟਰ, 17 18 ਲੀਟਰ ਦੀ ਜਿਹੜੀ ਆ ਵੀਰ ਗੱਲ ਦੱਸਦਾ ਵੀ ਇਸ ਮੱਝ ਦੇ ਕੋਲ ਜਿਹੜਾ ਮਿਲਕ ਸੀਗਾ 17 18 ਕਿਲੋ, ਠੀਕ ਆ। ਫੁੱਲ ਵੱਡੀ ਹਾਈਟ ਆ। ਨਾਰਮਲ ਨਾਲ ਜਿਹੜੀਆਂ ਦੋਸਤੋ ਤੁਸੀਂ ਹੋਰ ਵੀ ਮੱਝਾਂ ਦੇਖ ਰਹੇ ਹੋ, ਦਰਮਿਆਨੀ ਹਾਈਟ ਜਾਂ ਮੀਡੀਅਮ ਹਾਈਟ ਦੀਆਂ ਮੱਝਾਂ ਨਾਲ ਵੀ ਖੜੀਆਂ ਨੇ, ਪਰ ਇਸ ਮੱਝ ਦੀ ਕੱਦ ਕਾਠੀ ਕਾਫੀ ਵੱਡੀ ਆ, ਠੀਕ ਆ ਜੀ। ਅਡਰ ਕੁਆਲਿਟੀ ਜਿਹੜੀ ਆ ਬੜਾ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰਦੀ ਆ। ਵੀਰ ਦੇ ਕਹਿਣ ਦੇ ਮੁਤਾਬਕ ਵੀ ਬਿਲਕੁਲ ਜਦੋਂ ਨੇੜੇ ਕੋਈ 2 ਚ 3 ਦਿਨ, 2 ਦਿਨ ਰਹਿ ਗਏ ਸੂਣ ਦੇ ਵਿੱਚ, ਤੇ ਫੁੱਲ ਵੱਡਾ ਲੇਵਾ ਜਿਹੜਾ ਬਣਾ ਕੇ ਤਿਆਰ ਕਰਦੀ ਹੈ, ਠੀਕ ਆ। ਤੇ ਗੱਲਬਾਤ ਆਪਾਂ ਕਰ ਲੈਂਦੇ ਹਾਂ, ਪੁੱਛਦੇ ਹਾਂ ਕੀ ਡਿਟੇਲ ਆ। ਸੋ ਬਾਕੀ ਮੱਝ ਸੂਣ ਵਾਲੀ ਆ, ਟਿੱਪ ਕੇ ਤਸੱਲੀ ਕਰ ਸਕਦੇ ਹੋ ਚੌਂ ਥਣਾਂ ਦੀ, ਠੀਕ ਆ ਜੀ। ਤੇ ਆਜੋ ਬਾਈ ਸਤਨਾਮ ਜੀ। ਸਭ ਤੋਂ ਪਹਿਲਾਂ ਵੀਰੇ ਸਤਨਾਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ।
ਹਾਂਜੀ।
ਸਤਨਾਮ ਬਾਈ, ਪਸ਼ੂ ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀ ਕਾਫੀ ਟਾਈਮ ਪਹਿਲਾਂ, ਤੇ ਅੱਜ ਫਿਰ ਜਿਹੜੀ ਇਹ ਵੀਡੀਓ ਪਾ ਰਹੇ ਆ।
ਹਾਂਜੀ।
ਸਮਾਂ ਮਤਲਬ ਪਸ਼ੂ ਘਰ ਦੇ ਨੇ ਆਪਣੇ,
ਹਾਂਜੀ ਹਾਂਜੀ, ਘਰ ਦੇ ਆ ਜੀ, ਆਪਾਂ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਘਰ ਦੇ।
ਕੋਈ ਵਪਾਰ ਦਾ ਕੰਮ ਨਹੀਂ ਸੀਗਾ।
ਹਾਂਜੀ ਹਾਂਜੀ।
ਤੇ ਇਹ ਫਿਲਹਾਲ ਜਿਹੜੀ ਇਹ ਮੱਝ ਵੀਰ ਇਹ ਘਰ ਦੀ ਜੰਮੀ ਪਲੀ ਹੈ ਜਾਂ ਆਪਾਂ ਖਰੀਦੀ ਸੀ ਅੱਗੋਂ?
ਨਹੀਂ ਵੀਰ ਜੀ, ਇਹ ਆਪਾਂ ਹਰਿਆਣਿਓਂ ਲਿਆਂਦੀ ਸੀ ਪਿਛਲੀ ਵਾਰ।
ਪਿਛਲੇ ਸਾਲ?
ਹਾਂਜੀ ਹਾਂਜੀ, ਹਰਿਆਣੇ ਦੀ ਵੀ ਵੀਡੀਓ ਹੈਗੀ ਆ, ਜੇ ਉਹ ਵੀ ਕਹਿੰਦੇ ਨਾਲ ਉਹ ਵੀ ਪਾ ਦਾਂਗੇ ਜਿੱਥੋਂ ਆਪਾਂ ਲਿਆਂਦੀ।
ਉਹ ਆਪਾਂ ਪਿਛਲੇ ਸਾਲ ਦੀ ਜਿਹੜੀ ਵੀਡੀਓ ਉਹ ਵੀ ਹੈਗੀ ਆ, ਬਿਲਕੁਲ ਤਿਆਰ ਸੀ ਜਦੋਂ, ਇਸ ਵਾਰ ਆਪਣੇ ਕੋਲ ਆ ਗਈ ਹੈ।
ਹਾਂਜੀ, ਜਿੱਥੋਂ ਹਰਿਆਣੇ ਲਿਆਂਦੀ ਹੈ। ਹਾਂਜੀ ਹਾਂਜੀ।
ਮਤਲਬ ਕਿ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਇਹ ਤੀਜਾ ਸੂਆ ਸੂਣਾ ਯਾਰ।
ਤੀਜਾ ਸੂਆ।
ਹਾਂਜੀ।
ਤੀਜਾ ਸੂਆ ਭਰਾਵੋ ਇਸ ਮੱਝ ਨੇ ਸੂਣਾ, ਤੇ ਫੁੱਲ ਵੱਡੀ ਹਾਈਟ ਆ। ਜਦੋਂ ਪਿਛਲੇ ਸਾਲ ਦੀ ਗੱਲ ਵੀ ਜਦੋਂ ਵੀਰ ਇਹ ਲੈ ਕੇ ਆਇਆ ਸੀ ਹਰਿਆਣੇ ਤੋਂ, ਉਦੋਂ ਦੀ ਵੀਡੀਓ ਵੀ ਜਿਹੜੀ ਆ ਦੋਸਤੋ ਬਿਲਕੁਲ ਨਾਲ ਸਕਰੀਨ ਤੇ ਚੱਲ ਰਹੀ ਆ, ਬਿਲਕੁਲ ਤਿਆਰ ਦੀ ਵੀਡੀਓ ਆ, ਜਦੋਂ ਬਿਲਕੁਲ ਤਿਆਰੀ ਦੇ ਵਿੱਚ ਹੁੰਦੀ ਆ, ਹਵਾਨਾ ਆਰਡਰ ਜਿਹੜਾ ਬਿਲਕੁਲ ਤਿਆਰ ਹੁੰਦਾ। ਅੱਛਾ ਬਾਈ ਸਤਨਾਮ ਬਾਈ, ਜਿਹੜੀ ਇਹ ਵੀਡੀਓ ਦੇ ਵਿੱਚ ਆਪਾਂ ਪਿਛਲੇ ਸਾਲ ਦੀ ਦੇਖਣ ਡਏ ਆ, ਇਹ ਮਤਲਬ ਕਿ ਬਿਲਕੁਲ ਤਿਆਰੀ ਦੀ ਵੀਡੀਓ ਇੱਕ ਦੋ ਦਿਨਾਂ ਬਾਅਦ ਸੂਪੀ ਸੀ ਜਾਂ ਦਿਨ ਉੱਤੇ ਹੋਰ ਲੈ ਕੇ ਜਾ ਗਈ ਆ?
ਨਹੀਂ, ਤਿਆਰੀ ਹੀ ਉਦੋਂ ਵੀਰ ਜੀ, ਬਸ ਇੱਕ ਦੋ ਦਿਨ ਹੀ ਸੂ।
ਇੱਕ ਦੋ ਦਿਨ ਸੀ।
ਹਾਂਜੀ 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 ਹਾਂਜੀ, ਇੰਨਾ ਬਣਾਉਂਦੀ ਆ ਜੀ।
ਆਰਡਰ ਉਡਰ ਜਿਹੜਾ ਇੰਨਾ ਬਣਾ ਕੇ ਤਿਆਰ ਕਰ ਲੈਂਦੀ ਹੈ। ਅੱਛਾ ਅਜੇ
ਕੋਈ ਤਸੱਲੀ ਵਾਲੀ ਗੱਲ ਹੈ ਵੀਰ ਜੀ, ਗਰੰਟੀ ਵਾਲੀ ਗੱਲ ਹੈ। ਥਣ ਥੁਣ ਚੱਡਾ ਚੁੱਡਾ ਬਿਲਕੁਲ ਓਕੇ ਮੱਝ ਦਾ, ਪਿਓਰ ਹਰਿਆਣੇ ਦੀ, ਕੋਈ ਉਹ ਨਹੀਂ ਹੈਗਾ। ਆਪਾਂ ਕਿਹੜਾ ਸੇਲ ਪਰਚੇਜ ਦਾ ਕੰਮ ਕਰਦੇ ਹਾਂ ਵੀਰ ਜੀ।
ਜੀ ਜੀ ਬਿਲਕੁਲ
ਹਾਂ, ਡੰਗਰ ਜ਼ਿਆਦੇ ਹੋ ਗਏ ਆ, ਮੈਂ ਸਕੂਲ ਬੱਸ ਚਲਾਉਣਾ ਵਾ ਤੇ ਤਾਂ ਕਰਕੇ ਵੇਚਣ ਦੇ ਆ।
ਬਿਲਕੁਲ ਬਿਲਕੁਲ।
ਹਾਂਜੀ
ਪਸ਼ੂ ਜਿਹੜੇ ਆ ਦੋਸਤੋ ਵੀਰ ਕੋਲੇ ਅੱਗੇ ਕਾਫੀ ਆ, ਮੱਝਾਂ ਘੱਟੋ ਘੱਟ ਵੀ 5-7 ਮੱਝਾਂ ਨਾਰਮਲੀ ਜੇਕਰ ਪਹਿਲਾਂ ਵੀ ਗੱਲ ਕਰ ਲਈਏ ਘਰੇ ਹੈਗੀਆਂ ਨੇ।
ਹਾਂਜੀ।
ਅੱਛਾ ਬਾਈ ਸਤਨਾਮ ਵੀਰੇ, ਅਸਲੀਅਤ ਹੀ ਕਿੰਨਾ ਕੁ ਪੀਕ ਸੀ ਦੁੱਧ, ਕਿੰਨਾ ਕੁ ਚਵਾਤਾ ਸੀ ਇਹਨੇ ਜਿਹੜਾ ਹਾਈਐਸਟ?
ਇਹਨੇ ਵੀ ਜੀ ਪਿਛਲੇ ਸੂਏ 17 ਤੋਂ ਪਲੱਸ ਹੀ।
17 ਤੋਂ ਪਲੱਸ।
ਹਾਂਜੀ।
ਵੀ ਕੋਈ ਇੱਕ ਹੁੰਦਾ ਨਾ ਵੀ ਗੱਲ ਕਹਿਣ ਵਾਲੀ ਹੁੰਦੀ ਵੀ ਵੇਚਣ ਕਰਕੇ ਇੱਕ।
ਨਾ ਵੀਰ ਜੀ, ਹਾਂ, ਨਾ ਨਾ, ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਭਰੇ ਭਾਅ 'ਚ ਖਲੋਤੇ ਆ, ਕੋਈ ਝੂਠ ਮਾਰਨ ਵਾਲੀ ਗੱਲ ਨਹੀਂ ਹੈ।
ਬਿਲਕੁਲ ਜੀ।
ਹਾਂ।
ਤੇ 17 ਲੀਟਰ ਆਪਦੇ ਹੱਥੀਂ ਵੀ ਚਵਾਈ ਕੀਤੀ ਆ ਤੁਸੀਂ ਤੇ।
ਹਾਂਜੀ ਹਾਂਜੀ। ਥਣਾ ਥੁਣਾ ਦੀ ਬਿਲਕੁਲ ਓਕੇ, ਕੋਈ ਧਾਰ ਦਾ ਫਰਕ ਨਹੀਂ ਹੋਊਗਾ ਇੱਕ ਦਾ ਵੀ।
ਠੀਕ ਹੈ ਜੀ।
ਤੇ ਬਾਕੀ ਉਹ ਸੀਲ ਸਲਾਗ ਮੱਝ ਪੂਰੀ ਆ, ਕੋਈ ਗੱਲ ਨਹੀਂ ਹੈਗੀ।
ਲਓ ਵੀ ਭਰਾਵੋ, ਠੀਕ ਆ, ਵੱਡੀ ਮੱਝ ਆ ਦੋਸਤੋ।
ਹਾਂ, ਕੋਈ ਜਿੱਦਾਂ ਮਰਜ਼ੀ ਚੋਈ ਜਾਓ, ਭਾਵੇਂ ਨਿਆਣਾ ਚੋਈ ਜਾਓ, ਸਾਡੀਆਂ ਚੋਂਦੀਆਂ ਵੀ ਜਨਾਨੀਆਂ ਹੀ ਆ, ਕੋਈ ਬੰਦਾ ਨਹੀਂ ਚੋਂਦਾ।
ਠੀਕ ਹੈ ਜੀ।
ਹਾਂ, ਕੋਈ ਮੱਝ 'ਚ ਕੋਈ ਕਿਸੇ ਤਰ੍ਹਾਂ ਦੀ ਇੱਕ ਨੰਬਰ ਦੀ ਵੀ ਕੋਈ ਹੈ ਨਹੀਂ ਹੈ ਜੀ।
ਘਰੇ ਬੀਬੀਆਂ ਚਵਾਈ ਕਰਦੇ ਆ ਦੋਸਤੋ, ਠੀਕ ਆ, ਘਰੇ ਲੇਡੀਜ਼ ਚਵਾਈ ਕਰਦੀਆਂ ਨੇ, ਕਿਉਂਕਿ ਵੀਰ ਉਹਨਾਂ ਦਾ ਜਿਵੇਂ ਦੱਸਤਾ ਵੀ ਸ਼ਡਿਊਲ ਆ, ਸਕੂਲ ਬੱਸ ਚਲਾਉਂਦੇ ਆ ਤੇ ਬਾਹਰ ਮਤਲਬ ਕਿ ਸਵੇਰ ਜਾਣਾ ਸ਼ਾਮ ਨੂੰ ਘਰੇ ਆਉਣਾ।
ਹਾਂਜੀ। ਹਾਂ ਹਾਂ। ਸਵੇਰੇ ਵੀ ਉਹ ਚੋਂਦੀਆਂ ਵਾ, ਰਾਤ ਨੂੰ ਵੀ ਉਹ ਹੀ ਚੋਂਦੀਆਂ।
ਠੀਕ ਆ।
ਹਾਂਜੀ।
ਤੇ ਸਤਨਾਮ ਬਾਈ ਇਹਨੂੰ ਖੋਲ ਕੇ ਦਿਖਾਈਏ ਵੀਰਾਂ ਨੂੰ, ਬਾਕੀ ਖੋਲ ਕੇ ਆਪਾਂ ਤੋੜ ਕੇ ਦੋਸਤੋ ਤੁਹਾਨੂੰ ਆਹ ਚੈੱਕ ਕਰਾ ਦਿੰਨੇ ਆ। ਠੀਕ ਹੈ ਜੀ। ਆਹ ਦੇਖੋ, ਫੁੱਲ ਵੱਡੀ ਹਾਈਟ ਹੈ ਭਰਾਵੋ ਤੇ ਕੱਦ ਕਾਠ ਉੱਚੇ ਕੱਦ ਕਾਠ ਦੀ ਆ, ਠੀਕ ਆ। ਤੇ ਆਰਡਰ ਕੁਆਲਿਟੀ ਜਿਹੜੀ ਆ ਦੋਸਤੋ ਹਜੇ ਕਿੰਨੇ ਨੂੰ ਦਿਨ ਪੂਰੇ ਹੋਣੇ ਆ ਜੂਨ ਨੂੰ?
ਇਹ ਵੀ ਜੀ 6 ਨੂੰ, 6 ਤਰੀਕ ਨੂੰ ਇਹਦੇ ਦਿਨ ਪੂਰੇ ਜੇ।
6 ਤਰੀਕ ਨੂੰ, 6 ਜੂਨ ਨੂੰ ਦਿਨ ਪੂਰੇ। ਅੱਜ ਦੋਸਤੋ 3 ਦਿਨ ਪਏ ਹਜੇ ਦਿਨ ਪੂਰੇ ਹੋਣ ਚ।
ਹਾਂਜੀ, 3 ਲੈ ਜੇ, 4 ਲੈ ਜੇ, ਇੰਨੇ ਦਿਨਾਂ 'ਚ ਲੈ ਜੇ।
ਆਹ ਦੇਖੋ, ਫੁੱਲ ਵੱਡੀ ਹਾਈਟ ਆ ਦੋਸਤੋ, ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ।
ਅਜੇ ਤੇ ਇਹਨੇ ਵੀ ਜੀ ਬਹੁਤ ਚੱਡਾ ਬਣਾਉਣਾ ਵਾ।
ਸਤਨਾਮ ਭਾਈ ਇੱਕ ਵਾਰੀ ਫੇਰ ਘੁਮਾ ਦਿਓ, ਇੱਕ ਵਾਰੀ ਤੋੜ ਦਿਓ ਹੋਰ ਵੀ।
ਘੁਮਾ ਦੇ, ਘੁਮਾ ਦੇ। ਅਜੇ ਢਿੱਲਾਂ ਢੁੱਲਾਂ ਬੜੀਆਂ ਅਜੇ ਤੇ ਬਹੁਤ, ਮੱਝ ਕੋਈ ਤੁਰਿਆ ਨਹੀਂ ਜਾਣਾ, ਇੰਨਾ ਚੱਡਾ ਬਣਾਉਣਾ।
ਠੀਕ ਆ, ਵੱਡੀ ਮੈਂ ਆ, ਬਾਕੀ ਹੋ ਸਕਦਾ ਵੀ 6 ਜੂਨ ਤੋਂ ਉੱਪਰ ਦਿਨ, 10 ਜੂਨ ਤੋਂ ਬਾਹਰ ਸੂਬੇ ਜਾ ਕੇ ਦਿਨ ਹਜੇ ਉੱਪਰ ਵੀ ਲੈ ਕੇ ਜਾਊਗੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ 6 ਜੂਨ ਵਾਲੇ ਦਿਨ ਆ ਜਿਹੜੇ ਉਹ ਪੂਰੇ ਹੋਣ ਦੇ ਵਿੱਚ ਪਏ ਆ, ਉਸ ਤੋਂ ਬਾਅਦ ਹੀ ਜੇਕਰ ਗੱਲ ਕਰੀਏ ਤੇ ਉੱਪਰ ਦਿਨ ਲੈ ਕੇ ਜਾਊਗੀ। ਤੇ ਵੱਡੇ ਕੱਦ ਕਾਠ ਦੀ ਹੈ ਦੋਸਤੋ, ਤੇ ਮੈਂ ਪੂਰੀ ਪਲੀ ਭਲਾਈ ਆ, ਠੀਕ ਆ। ਤੇ ਕਿਉਂਕਿ ਬਹੁਤੇ ਵੀਰ ਜਿਹੜੇ ਤੁਸੀਂ ਜਾਣਦੇ ਹੋ ਵੀ ਵੱਡੀ ਮੈਂ ਆ, ਤੇ ਜੇਕਰ ਦੋਸਤੋ ਨੂੰ ਪੂਰੀ ਖੁਰਾਕ ਮਿਲੇ, ਸੇਵਾ ਪੂਰੀ ਹੋਵੇ, ਤੇ ਉਹ ਮੱਝ ਜਿਹੜੀ ਦੁੱਗਣੀ ਜਾਪਣ ਲੱਗ ਪੈਂਦੀ ਆ।
ਸੀਲ ਸਲੱਗ ਪੂਰੀ ਵੀਰ ਜੀ, ਭਾਵੇਂ ਇਦਾਂ ਬਹਿ ਜੇ ਥੱਲੇ, ਇਦਾਂ ਚੋਲੇ, ਕੋਈ ਗੱਲ ਹੀ ਨਹੀਂ, ਹਿੱਲਦੀ ਨਹੀਂ, ਲੱਤ ਨਹੀਂ ਲਾਉਂਦੀ।
ਠੀਕ ਹੈ ਭਰਾ, ਠੀਕ ਹੈ ਵੀਰ, ਠੀਕ ਹੈ।
ਤੇ ਸੀਲ ਸਲਾਗ ਵੀਰਾਂ ਦਾ ਵੀ ਪੂਰੀ ਆ, ਕਿਉਂਕਿ ਘਰੇ ਵੀ ਜਿਨ੍ਹਾਂ ਨੇ ਕਿ ਭੈਣਾਂ ਨੇ ਚੁਆਈ ਕਰਨੀ ਆ, ਉਹ ਵੀ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਸਕਦੇ ਹੋ ਵੀ ਇੱਥੇ ਵੀ ਘਰੇਲੂ ਭੈਣਾਂ ਘਰੇ ਚੁਆਈ ਕਰਦੀਆਂ ਨੇ, ਠੀਕ ਆ, ਲੇਡੀਜ਼ ਚੁਆਈ ਕਰਦੀਆਂ ਨੇ।
ਹਾਂ,
ਆਹ ਦੇਖੋ,
ਬੰਦ ਹੀ ਜੀ।
ਆਹ ਬੰਨ ਦਿਓ ਜੀ। ਤੇ ਵੱਡੇ ਕੱਦ ਕਾਠੀ ਦੀ ਦੋਸਤੋ, ਬਾਕੀ ਦੁੱਧ ਚੰਗਾ ਖੁੱਲ੍ਹਾ ਡੁੱਲਾ ਹਜੇ ਬਹੁਤੇ ਵੀਰਾਂ ਨੇ, ਕਿਉਂਕਿ ਬਿਲਕੁਲ ਜਿੰਨਾ ਚਿਰ ਤਿਆਰੀ ਦੇ ਵਿੱਚ 2-4 ਦਿਨਾਂ 'ਚ ਨਹੀਂ ਹੁੰਦੀ, ਹੋ ਸਕਦਾ ਵੀ ਉਹਨਾਂ ਚਿਰ ਕਿਸੇ ਵੀਰ ਨੂੰ ਸ਼ੱਕ ਕੋਈ ਡਾਊਟ ਰਵੇ।
ਹਾਂ, ਆਹ ਵੇਖੋ ਵੀਰ ਜੀ, ਇੱਧਰ ਵੇਖੋ।
ਬਾਕੀ ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰ ਸਕਦੇ ਹੋ। ਬਾਕੀ ਚੌਥ ਫਿਰ ਸਤਨਾਮ ਛੱਡੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਡਰਾਈ ਕੀਤੀ ਨੂੰ?
ਹਾਂਜੀ, ਇਹਨੂੰ ਤਿੰਨ ਕੁ ਦੁੱਧ ਲੰਮਾ ਸਮਾਂ ਦਿੰਦੀ ਹੈ, 3 ਕੁ ਮਹੀਨੇ ਹੋਏ ਚੱਲੇ ਜੀ।
3 ਕੁ ਮਹੀਨੇ। ਹਾਂ, 3 ਮਹੀਨੇ ਵੈਸੇ ਪਸ਼ੂ ਚਲੋ ਛੱਡਣਾ ਵੀ ਚਾਹੀਦਾ ਵੀ ਇਸ ਤੋਂ।
ਹਾਂਜੀ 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 ਹਾਂਜੀ। ਬਾਕੀ ਇਹਨੂੰ ਤਾਂ ਭਾਵੇਂ ਜਿੰਨਾ ਚਿਰ ਮਰਜ਼ੀ ਚੋਈ ਜਾਓ, ਆਪ ਹੀ ਛੱਡੀ, ਮੈਂ ਚਲ ਡਰਾਈ ਕਰਤੀ ਫਿਰ।
ਠੀਕ ਆ। ਅੱਛਾ, ਬੱਚੇ ਬੁੱਚੇ ਬਾਅਦ ਵਿੱਚ ਇਹਦਾ ਮਗਰ ਜਿਹੜਾ ਬੱਚਾ ਹੈਗਾ ਸੀ ਕੋਈ ਪਿਛਲੇ ਸਾਲ ਦਾ,
ਹਾਂਜੀ ਹਾਂਜੀ। ਬੱਚਾ ਹੈਗਾ ਸੀ ਪਰ ਉਹ ਕੱਟਾ ਸੀ, ਉਹ ਫਿਰ ਹੋ ਗਿਆ ਐਕਸਪਾਇਰ।
ਉਹ ਡੈੱਡ ਹੋ ਗਿਆ ਸੀ।
ਹਾਂਜੀ।
ਠੀਕ ਆ। ਅੱਛਾ ਸਤਨਾਮ ਬਾਈ ਦੇ ਲੈਣ ਦੇਣ ਕੀ ਮੁੱਲ ਕੀ ਰੱਖਿਆ ਫਿਰ?
ਲੈਣ ਦੇਣ ਵੀਰ ਜੀ ਇਹਦਾ 1.10 ਮੰਗਦੇ ਆ ਤੇ ਬਾਕੀ ਥੋੜਾ ਬੋਲਾ ਮਾਨ ਤਾਨ ਹੋਊਗਾ, ਇਹਦੇ ਨਾਲੋਂ ਜ਼ਿਆਦਾ ਨਹੀਂ ਆ।
ਹਾਂਜੀ, 1.10 ਚੋਂ ਹੈ।
ਹਾਂ, ਜੇ ਕੋਈ ਵੀਰ ਆਊਗਾ ਦੂਰੋਂ ਨੇੜੇ ਤੋਂ ਉਹਦਾ ਕਰਾਂਗੇ ਮਾਨ ਤਾਨ ਪੂਰਾ। ਹਾਂਜੀ।
ਠੀਕ ਹੈ ਵੀਰੇ, 1 ਲੱਖ,
ਤੇ ਰੇਟ ਇਹਦਾ ਜੈਨੂਅਲ ਹੀ ਆ ਵੀਰ ਜੀ, ਇਹ ਨਹੀਂ ਆ ਕੋਈ ਆਪਾਂ ਐਵੇਂ ਕਰੀ ਜਾਈਏ, ਜਿੱਡੀ ਮੱਝ ਇੰਨਾ ਰੇਟ ਇਹਦਾ ਬਿਲਕੁਲ ਜੈਨੂਅਲ ਹੀ ਆ ਮੰਗਿਆ, ਆਪਾਂ ਲੈਣ ਦੇਣ ਵਾਲੀ ਗੱਲ ਕੀਤੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
1,10,000 ਭਰਾਵੋ ਮੁੱਲ ਆ, ਠੀਕ ਆ। ਤੇ ਮੈਂ ਪੂਰੀ ਵੱਡੀ ਆ ਵੀ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਛੋਟੀ ਚੀਜ਼ ਨਹੀਂ, ਇੱਥੇ ਆ ਕੇ ਵੇਖੋਗੇ ਫੁੱਲ ਵੱਡੀ ਆ, ਠੀਕ ਆ, ਫੁੱਲ ਵੱਡੀ ਆ।
ਹੂੰ। ਪਿਓਰ ਹਰਿਆਣੇ ਦੀ, ਜਿਹਨੂੰ ਮਰਜ਼ੀ ਚੈੱਕ ਕਰਾ ਲਓ ਆਣ ਕੇ, ਜੋ ਮਰਜ਼ੀ ਕਰਾ ਲਓ। ਹਾਂਜੀ।
ਮੋਹਰਾ ਦੀ ਵੀਰਾਂ ਦਾ ਵੀ ਆਪਾਂ ਹਰਿਆਣੇ ਚੋਂ ਲੈ ਕੇ ਆਂਦੀ ਸੀਗੀ।
ਹਾਂ,
ਤੇ ਲੜ ਲੂੜ ਜਿਹੜੇ ਆ ਦੋਸਤੋ ਤੁਹਾਨੂੰ ਸਾਰੇ ਵੀਰਾਂ ਨੂੰ ਦਿਸ ਰਹੇ ਹੋਣਗੇ ਵੀ ਲੜ ਲੂੜ ਢਿੱਲਾਂ ਢੁੱਲਾਂ ਕਾਫੀ ਆ, ਆਹ ਦੇਖ ਸਕਦੇ ਹੋ, ਠੀਕ ਆ। ਪੂਰਾ ਲੇਵਾ ਭਰਨਾ ਤੇ ਨਾਲ ਜਿਹੜੀ ਵੀਡੀਓ ਚਲਾਈ ਸੀ ਆਪਾਂ ਉਹਦੇ ਵਿੱਚ ਵੀ ਤੁਸੀਂ ਦੇਖ ਲਿਆ, ਉਹ ਪਿਛਲੇ ਸਾਲ ਦੀ ਸੀ ਜਦੋਂ ਬਿਲਕੁਲ ਤਿਆਰੀ ਦੇ ਵਿੱਚ ਸੀਗੀ, ਠੀਕ ਆ।
ਹਲਾ
ਤੇ ਪੂਰੇ ਜ਼ੋਰ ਦੇ ਵਿੱਚ ਤੇ ਪੂਰੇ ਜਿਹੜੇ ਦੋਸਤੋ ਵਜਨ ਬੱਟੇ ਵਾਲੀ ਤੇ ਆਰਡਰ ਜਿਹੜਾ ਦੋਸਤੋ ਹੈਵੀ ਆਰਡਰ ਬਣਾ ਕੇ ਤਿਆਰ ਕਰੂਗੀ। ਜੇਕਰ ਦਿਨ ਲੈ ਜਾਏਗੀ ਇਹ 8-7 ਦਿਨ, 5-7 ਦਿਨ ਲੈ ਜਾਊਗੀ ਤੇ ਖੁੱਲਾ ਲੇਵਾ ਮਾਰੂਗੀ, ਠੀਕ ਆ।
ਬਹੁਤ ਉਹਦਾ ਆਰਡਰ ਬਣਾਉਣਾ।
1,10,000 ਕੀਮਤ ਆ। ਬਾਕੀ ਫੇਸ ਕੁਆਲਿਟੀ ਜਿਹੜੀ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਆਹ ਮੂੰਹ ਮੱਥੇ ਤੋਂ ਵੇਖੋ ਜੀ, ਠੀਕ ਆ। ਹਰਿਆਣੇ ਦੀ ਜਿਹੜੀ ਦੋਸਤੋ ਇਹ ਮੱਝ ਆ, ਜਿਹੜੇ ਵੀਰ ਅੱਗੇ ਭਾਲ ਕਰਦੇ ਹੋ ਤੁਸੀਂ, ਖਰੀਦਣਾ ਚਾਹੁੰਦੇ ਹੋ ਤੇ ਦਿੱਤੇ ਹੋਏ ਬਾਈ ਸਤਨਾਮ ਸਿੰਘ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆ ਜੀ ਥਣ। ਅੱਛਾ ਸਤਨਾਮ ਵੀਰੇ, ਨੰਬਰ ਆਪਣੇ ਸੰਪਰਕ।
98554 84693, 98554 84693।
ਹਾਂਜੀ,
ਇੱਕ ਨੰਬਰ ਹੋ ਰਿਹਾ ਵੀਰ ਜੀ 62390 22770, 62390 22770।
ਠੀਕ ਹੈ ਜੀ। ਠੀਕ ਹੈ ਵੀਰੇ।
ਠੀਕ ਹੈ ਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਪਿੰਡ ਬੰਡਾਲਾ ਤੁਸੀਂ ਵਿਜ਼ਿਟ ਕਰਨੀ ਹੈ, ਤਰਨ ਤਾਰਨ ਦੇ ਬਿਲਕੁਲ ਲਾਗੇ ਪਿੰਡ ਆ ਬੰਡਾਲਾ, ਪੱਖੋਂ ਕੇ ਥੋੜੀ ਦੂਰੀ ਤੇ ਆ, ਠੀਕ ਆ ਜੀ।
ਹਾਂ, ਲੱਗੇ ਜੰਡਿਆਲਾ 4 ਕਿਲੋਮੀਟਰ।
ਤੇ ਜੰਡਿਆਲਾ 4 ਕਿਲੋਮੀਟਰ ਹੈ ਜੀ।
ਤੇ ਅੰਮ੍ਰਿਤਸਰ ਇੱਥੋਂ ਆਪਾਂ ਨੂੰ 15 ਕਿਲੋਮੀਟਰ ਅੰਮ੍ਰਿਤਸਰ ਆ।
ਅੰਮ੍ਰਿਤਸਰ ਦੀ ਦੂਰੀ 15 ਕਿਲੋਮੀਟਰ ਦੀ।
ਹਾਂ।
ਠੀਕ ਆ, ਅੰਮ੍ਰਿਤਸਰ 15 ਕਿਲੋਮੀਟਰ ਦੀ ਦੂਰੀ ਆ। ਮੇਨ ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਹਾਈਵੇ ਮੇਨ ਹੈਗਾ ਦੋਸਤੋ, ਨੈਸ਼ਨਲ ਹਾਈਵੇ ਆ, ਉਹਦੇ ਉੱਪਰ ਹੀ ਬਿਲਕੁਲ ਘਰ ਹੈਗਾ। ਪੈਟਰੋਲ HP petrol pump ਆ, ਠੀਕ ਹੈ ਜੀ। ਇਹ ਜਿਹੜੀ ਆ ਦੋਸਤੋ ਬਿਲਕੁਲ ਨਿਸ਼ਾਨੀ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।